ਕੀ ਬਣੇਗਾ ਮੇਰੀ ਰੋਟੀ ਦਾ ਕੀ ਬਣੇਗਾ ਮੇਰੇ ਬਿਜ਼ਨਸ ਦਾ ਕੀ ਬਣੇਗਾ ਮੇਰੇ ਪਰਿਵਾਰ ਦਾ ਧਿਆਨ ਨਾਲ ਸੁਣਿਓ ਇਹ ਗੁਰੂ ਜੀ ਰਾਤ ਸੌਣ ਲੱਗਿਆ ਕਹਿੰਦੇ ਨੇ ਸੌਣ ਲੱਗਿਆ ਫੁਰਨੇ ਉਲਾਮੇ ਦੇ ਨਾਂ ਬਣਾਈ ਤੂੰ ਮੈਨੂੰ ਕੀ ਦਿੱਤਾ ਮੈਂ ਤੈਨੂੰ ਸੌਣ ਲੱਗਿਆ ਕਹਿੰਨਾ ਤੂੰ ਸ਼ੁਕਰ ਵਿੱਚ ਸੋਵੀ ਕਿ ਜੋ ਕੁਝ ਉਹਨੇ ਦਿੱਤਾ ਉਹਦੀ ਕੀਮਤ ਕੋਈ ਨਹੀਂ ਪਾਸ ਕਰਦਾ ਮਹਾਰਾਜ ਕਹਿੰਦੇ ਨਾਨਕ ਚਿੰਤਾ ਮਤ ਕਰੋ ਇਹ ਸਾਂ ਮੈਂ ਰਾਤ ਵੀ ਕਿਆ ਸੱਚੀ ਮੁੱਚੀ ਜ਼ਿਆਦਾ ਬੋੜੀਆਂ ਦੀਆਂ ਬਿਮਾਰੀਆਂ ਰਾਤ ਨੂੰ ਸੌਣ ਲੱਗਿਆ ਚਿੰਤਾ ਵਿੱਚ ਆਈ ਹੋਈ ਨੀਂਦ ਕਰਕੇ ਜੇ ਸ਼ਬਦ ਨੂੰ ਯਾਦ ਕਰਦੇ ਆ ਸੌਵੇਂਗਾ ਤੇ ਸ਼ਬਦ ਆਪਣਾ ਕੰਮ ਕਰੇਗਾ ਕਿਉਂਕਿ ਸਬ ਕੌਨਸ਼ੀਅਸ ਮਾਈਂਡ ਵਿੱਚ ਜੋ ਬੋਲ ਲਿਆ ਰਾਤ ਨੂੰ ਸੌਣ ਤੋਂ ਪਹਿਲਾਂ ਬੋਲਿਆ ਸੋਚਿਆ ਉਹ ਕੰਮ ਕਰੇਗਾ ਜੇ ਰਾਤ ਨੂੰ ਸੌਣ ਲੱਗਿਆ ਉਸ ਅਚੇਤ ਮਨ ਦੇ ਵਿੱਚ ਚਿੰਤਾ ਪਾ ਦਿੱਤੀ ਯਾਦ ਰੱਖਿਓ ਜਿੰਨਾ ਸ਼ਬਦ ਬਾਣੀ ਬੰਦੇ ਨੂੰ ਅਰੋਗ ਕਰੇਗੀ ਸੌਣ ਲੱਗਿਆ ਉਹਨਾਂ ਚਿੰਤਾ ਦੇ ਫੁਰਨ ਰਾਤ ਨੂੰ ਬਿਮਾਰ ਵੀ ਕਰਨਗੇ ਕਿ ਇਹ ਵੀ ਚਿੰਤਾ ਕਿ ਕੀ ਬਣੇਗਾ ਗੁਰੂ ਜੀ ਕਹਿੰਦੇ ਨਹੀਂ ਉਹ ਸਭ ਨੂੰ ਰੋਜੀ ਦਿੰਦਾ ਪਿਆ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸੀ ਇਹ ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜੀ ਦੇ ਜਿਹੜਾ ਸਾਰਿਆਂ ਨੂੰ ਰਿਜ਼ਕ ਦਿੰਦਾ ਪਿਆ ਨਾ ਮਨਾ ਇਨੂੰ ਵੀ ਜ਼ਰੂਰ ਦੇਗਾ ਕਿਉਂਕਿ ਉਹਦਾ ਸੁਭਾਅ ਹੀ ਹੈ ਹਰ ਇੱਕ ਜੀਵ ਦੀ ਸੰਭਾਲ ਕਰਨ ਦੀ ਮਣਾ ਤੂੰ ਨਾ ਕਲਪੀ ਜਾਈ ਉ ਨਿਤ ਨਿਤ ਸਭ ਨੂੰ ਸੰਭਾਲਦਾ ਪਿਆ ਹੈ ਇੱਥੇ ਗੁਰੂ ਜੀ ਮੰਗਲ ਮਈ ਗੀਤ ਦੇ ਵਿੱਚ ਵਿੱਚ ਸਾਡੀ ਜਿਹੜੀ ਉਹ ਚਿੰਤਾ ਖਾਰੀ ਹੈ ਨਾ ਕਰ ਚਿੰਤ ਚਿੰਤਾ ਹੈ ਕਰਤਾ ਹਰ ਦੀਵੇ ਜਲ ਥਲ ਜਨਤਾ ਸਭ ਤੇ ਰਾਤ ਨੂੰ ਸੌਣ ਲੱਗਿਆ ਇਹ ਫੁਰਨਾ ਲੈ ਕੇ ਨਾ ਸੋਵੀਂ ਕਿ ਹਾਏ ਮੇਰੀ ਰੋਟੀ ਕਿਉਂਕਿ ਮਨ ਦਾ ਸੁਭਾਅ ਹੈ ਜਿਹੜੀ ਚੀਜ਼ ਮਿਲ ਜਾਂਦੀ ਹੈ ਨਾ ਉਧਰ ਨਹੀਂ ਧਿਆਨ ਦਿੰਦਾ ਤੂੰ ਬੜਾ ਪਰਉਕਾਰ ਕੀਤਾ ਜਿਹੜੀ ਨਹੀਂ ਮਿਲਦੀ ਨਾ ਉਹਦੇ ਵਾਸਤੇ ਉਤਾਵਲਾ ਵੀ ਹੁੰਦਾ ਹੈ ਕਲਪ ਦਾ ਵੀ ਅੱਜ ਸਕੂਲਿੰਗ ਹੈ ਬੱਚੇ ਤੇਰਾ ਆਹ ਹੱਕ ਹੈ ਆ ਮਾਪਿਆਂ ਲਈ ਆ ਕੇ ਆ ਤੇਰਾ ਆਹ ਹੱਕ ਪਰ ਗੁਰਮਤ ਕਹਿੰਦੀ ਹੈ ਹੱਕ ਸਖਾਣ ਤੋਂ ਪਹਿਲਾਂ ਉਹਨੂੰ ਫਰਜ਼ ਜ਼ਰੂਰ ਸਮਝਾਓ ਕਿ ਜਿਨ ਕੇ ਜੜੇ ਬਡੇਰੇ ਤੁਮ ਕੋ 300 ਛਗਰਤ ਪਾਪ ਇੰਦਰਾ ਫਰਜ਼ ਵੀ ਹੈ ਕੋਈ ਜਿਸ ਮਾਂ ਨੇ ਤੈਨੂੰ ਕੱਖ 'ਚ ਇੰਨੇ ਮਹੀਨੇ ਰੱਖ ਕੇ ਉਹਦਾ ਦੂਜਾ ਜਨਮ ਹੁੰਦਾ ਹੈ ਸੱਚ ਜੇ ਹਰ ਬੱਚੇ ਦੇ ਨਾਲ ਮਾਂ ਜੰਮਦੀ ਹੈ ਇਸਤਰੀ ਹੈ ਪਰ ਜਿਸ ਵਕਤ ਉਹ ਕੱਖ ਵਿੱਚ ਬੱਚੇ ਨੂੰ ਜਨਮ ਦਿੰਦੀ ਹੈ ਆ ਮੈਂ ਕਹਾਂ ਹਰ ਬੱਚੇ ਨਾਲ ਜਿਸ ਬੱਚੇ ਦਾ ਜਨਮ ਹੁੰਦਾ ਹੈ ਉਹ ਜਦੋਂ ਮਾਂ ਕਹਿੰਦਾ ਹੈ ਮਾਤਾ ਕਹਿੰਦਾ ਹੈ ਪਿਆਰੋ ਸੱਚ ਏਵੇ ਕੱਲਾ ਬੱਚੇ ਦਾ ਜਨਮ ਨਹੀਂ ਹੁੰਦਾ ਇੱਕ ਮਾਂ ਦੀ ਸ਼ਖਸੀਅਤ ਦਾ ਜਨਮ ਹੁੰਦਾ ਮਾਰ ਕੇ ਜਨਮ ਲੈਂਦੀ ਹੈ ਇੱਥੇ ਦੁਨੀਆ 'ਚ ਨਿਤ-ਨਿਤ ਕੋਈ ਕਿਸੇ ਨੂੰ ਨਹੀਂ ਜੀ ਸੰਭਾਲਦਾ ਕੋਈ ਟਾਮਾ ਟਾਮਾ ਲੋਕ ਪੈਸੇ ਮੰਗਦੇ ਆ ਮਹਾਰਾਜ ਕਹਿੰਦੇ ਸੌਣ ਲੱਗਿਆ ਚੇਤੇ ਰੱਖੀ ਵੈਗਰੂ ਉਹ ਬਾਪ ਹੈ ਜਿਹੜਾ ਕਦੀ ਨਹੀਂ ਥੱਕਦਾ ਤੇ ਕਦੀ ਨਹੀਂ ਅੱਕਦਾ ਉਹ ਰੋਝ ਸੰਭਾਲਦਾ ਹੈ ਨਿਤ-ਨਿਤ ਜੀੜੇ ਸੰਭਾਲੀਆਂ ਪਹਿਲਾਂ ਪਰਮਾਤਮਾ ਨੇ ਰਿਜ਼ਕ ਪੈਦਾ ਕੀਤਾ ਉਸ ਤੋਂ ਬਾਅਦ ਪਰਮਾਤਮਾ ਨੇ ਜੀ ਪੈਦਾ ਕੀਤਾ ਕਿਉਂਕਿ ਉਹਨੂੰ ਫਿਕਰ ਹੈ ਮੈਂ ਇਹਦੀ ਸੰਭਾਲ ਕਰਨੀ ਹੈ ਉਹਨੂੰ ਪਤਾ ਬੰਦਾ ਗੁਨਾਹ ਕਰ ਰਿਹਾ ਹੈ ਵੈਰੂ ਜੀ ਗੁਨਾਹ ਕਰ ਰਿਹਾ ਹੈ ਤੇ ਫਿਰ ਵੀ ਖੁਦ ਹੀ ਜਾਂਦਾ ਕਿਉਂਕਿ ਉਹ ਆਪਣਾ ਸੁਭਾਅ ਨਹੀਂ ਕਦੀ ਤਿਆਗਦਾ ਹੁੰਦਾ ਉਸ ਰੱਬ ਤੋਂ ਬਿਨਾਂ ਤੇਰੀ ਕਿਸੇ ਨਿਸਾਰ ਨਹੀਂ ਲੈਣੀ ਉਸ ਤੋਂ ਬਿਨਾਂ ਤੈਨੂੰ ਕਿਸੇ ਨੇ ਸੰਭਾਲਣਾ ਕੁਰਬਾਨ ਜਾਈਓ ਰੱਬ ਦੇ ਕੋਲ ਹਰਤਾ ਤੇ ਹਰ ਬੱਚੇ ਨੂੰ ਰੋਜੀ ਪਹੁੰਚਾਉਂਦਾ ਪਿਆਰ ਸਿਰਫ ਆਦਮ ਜਾਨ ਦੀ ਗੱਲ ਕਰ ਰਹੇ ਹਾਂ ਤੇ ਕਿੰਨੇ ਕੁ ਜੀਵ ਨੇ ਜਿਹੜੇ ਸਾਨੂੰ ਨਜ਼ਰ ਨਹੀਂ ਆਉਂਦੇ ਪਏ ਕਿੰਨੇ ਪੰਛੀਆਂ ਦੇ ਆਂਡੇ ਕਿੰਨੇ ਪਸ਼ੂ ਨੇ ਕਿੰਨੇ ਪਾਣੀ ਚ ਨੇ ਸੱਚੀ ਮੱਚੀ ਕੋਈ ਗਿਣਤੀ ਮਿੰਤੀ ਨਹੀਂ ਕਰ ਸਕਦਾ ਪਰ ਮਹਾਰਾਜ ਕਿੰਨੇ ਦੇਖੋ ਬੰਦਿਆ ਉਹ ਹਰ ਇੱਕ ਜੀਵ ਨੂੰ ਸੰਭਾਲਦਾ ਪਿਆ ਹੈ ਕਿ ਜਿੰਨੇ ਮਰਜੀ ਗੁਨਾਹ ਅਚੇਤ ਹੋਏ ਹੋਣ ਜਦੋਂ ਜਾਗ ਆ ਜਾਏ ਉਹਦੇ ਚਰਨ ਫੜ ਕੇ ਕਹੇ ਬਾਪੂ ਬਹੁਤ ਗਲਤੀਆਂ ਹੋ ਗਈਆਂ ਬਖਸ਼ ਦੇ ਸੱਚੀ ਮੁੱਠੀ ਅਥਰੋ ਡਿੱਗਦਿਆ ਸਾਰ ਸੀਨੇ ਨਾਲ ਲਾ ਲੈਂਦਾ ਗੁਰਬਾਣੀ ਤਾਂ ਇੱਥੋਂ ਤੱਕ ਕਹਿੰਦੀ ਏ ਬੁਢੇ ਪਾ ਤਾਂ ਬੜਾ ਵਧੀਆ ਏ ਜੇ ਮੰਨ ਲੋ ਤੂੰ ਅੰਤਲੇ ਸਮੇਂ ਮੰਜੀ ਤੇ ਬਿਆਹ ਹੈ ਨਾ ਉੱਠ ਵੀ ਨਹੀਂ ਸਕਦਾ ਬੰਦਗੀ ਕਰ ਤੇਰਾ ਤਾਂ ਵੀ ਭਲਾ ਹੋ ਜਾਏਗਾ ਸਦਨ ਘਾਰਾ ਸਿਮਰਿਆ ਨਾਨਕ ਸੇ ਦੇਹ ਆਵਨ ਉਹ ਦਿਨ ਤੇਰੇ ਤੇ ਵੀ ਆਉਂਦਾ ਪਿਓ ਮੇਰੇਆ ਮਨਾ ਉਹਨੂੰ ਚੇਤੇ ਕਰ ਜਿਹੜਾ ਘਰ ਘਰ ਵਿੱਚ ਸੱਦੇ ਪੇਛ ਰਿਆ ਹਜ਼ੂਰ ਕਹਿੰਦੇ ਨੇ ਕੀ ਧੀ ਜਨਮ ਲੈਂਦੀ ਤੁਸੀਂ ਕਹਿੰਦੇ ਹੋ ਇਹ ਕੱਲ ਨੂੰ ਚਲੀ ਜਾਣਾ ਹੈ ਯਾਦ ਰੱਖੀ ਉਹ ਵਿਆਹੀ ਜਾਏਗੀ ਪਰੋਣੀ ਬਣ ਕੇ ਜ਼ਰੂਰ ਘਰ ਆਏਗੀ ਦੁਬਾਰਾ ਆਪਣੀ ਜਿੰਦ ਨੂੰ ਪੁੱਛ ਕੇ ਦੇਖ ਜਿਸ ਦਿਨ ਇਹਨੂੰ ਮੌਤ ਨੇ ਵਰ ਕੇ ਲੈ ਜਾਣਾ ਨੇ ਪਰੋਣੀ ਬਣ ਕੇ ਵੀ ਘਰ ਵਿੱਚ ਕਦੀ ਦੀ ਆਉਣਾ ਉਹ ਜਿਸ ਦਿਨ ਤੇਰਾ ਜਨਮ ਹੋਇਆ ਸੀ ਨਾ ਤੂੰ ਪਹਿਲੀ ਕਿਲਕਾਰੀ ਮਾਰੀ ਰੋਣ ਦੀ ਯਾਦ ਰੱਖੀ ਰੱਬ ਨੇ ਤੈਨੂੰ ਜਨਮ ਹੀ ਤਾ ਦਿੱਤਾ ਪਹਿਲਾਂ ਤੇਰਾ ਸਾਲ ਲਿਖਿਆ ਮੌਤ ਦਾ ਦੂਜੀ ਗੱਲ ਉਨੇ ਮਹੀਨਾ ਵੀ ਲਿਖ ਦਿੱਤਾ ਮਹੀਨੇ ਦੇ ਵਿੱਚ ਦਿਨ ਵੀ ਲਿਖ ਦਿੱਤਾ ਤੇ ਦਿਨ ਦੇ ਵਿੱਚ ਉਹਨੇ ਸਮਾਂ ਵੀ ਲਿਖ ਦਿੱਤਾ ਇੱਥੋਂ ਤੱਕ ਤੇਰੇ ਭਾਂਡੇ ਨੂੰ ਤੋੜਨ ਲੱਗਿਆਂ ਉਹਨੇ ਗਿਣ ਕੇ ਸਾਹ ਪਾ ਦਿੱਤੇ ਇੰਨੇ ਸਮੇਂ 'ਚ ਤੇਰੇ ਸਾਹ ਗੁਣ ਮੁੱਕ ਜਾਣੇ ਨੇ ਅੱਖਾਂ ਤਾਂ ਭਰੀਆਂ ਨੇ ਧੀਏ ਅੱਜ ਤੁਰ ਚਲੀ ਹੈ ਹਰ ਥਾਂ ਨੂੰ ਹਰ ਚੀਜ਼ ਨੂੰ ਕਹਿੰਦੀ ਮੇਰੀ ਮੇਰੀ ਪਿਤਾ ਦੇ ਘਰ ਨੂੰ ਤੂੰ ਇੰਨਾ ਸੰਭਿਆ ਅੱਜ ਤੁਰ ਲੱਗੀ ਹੈ ਇਹ ਭਰਜਾਈਆਂ ਵੀ ਨੇ ਭਰਾ ਵੀ ਨੇ ਇਹ ਗੱਲ ਯਾਦ ਰੱਖਿਓ ਜੋ ਪਿਓ ਦੇ ਨਾਂ ਤੇ ਸਰਦਾਰੀ ਹੁੰਦੀ ਉਹ ਕਿਸੇ ਹੋਰ ਦੇ ਨਾਂ ਤੇ ਨਹੀਂ ਹੁੰਦੀ ਸਿਰਫ ਇੱਕ ਰਿਸ਼ਤੇ ਨੇ ਜਿਹੜਾ ਧੀ ਨੂੰ ਤਿਆਰ ਬਾਪੂ ਦੀ ਛਾਤੀ ਚੋਂ ਮਿਲਣਾ ਹੈ ਸ਼ਾਇਦ ਉਦੋਂ ਬਾਅਦ ਘਰ ਚੋਂ ਪਿਆਰ ਨਾ ਮਿਲੇ ਪੁਰਾਣੇ ਸਮੇਂ ਸਭ ਤੋਂ ਪਹਿਲਾਂ ਡੋਲੀ ਭਰਾ ਚੁੱਕਦੇ ਹੁੰਦੇ ਸਨ